ਫਿਰੋਜ਼ਪੁਰ ਦੇ ਪਿੰਡ ਲੱਖੋ ਕੇ ਬਹਿਰਾਮ ਦੇ ਵਿੱਚ ਉਸ ਵੇਲੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਤੋਂ ਬਾਅਦ ਇੱਕ ਇੱਕ ਕਰਕੇ ਚਾਰ ਮੁੰਡਿਆਂ ਦੀ ਜਾਨ ਨਿਕਲ ਗਈ। ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ, ਕਿਉਂਕਿ ਮੌਤ ਦਾ ਕਾਰਨ ਅਜਿਹਾ ਸੀ ਜਿਸ ਨੂੰ ਸੁਣ ਕੇ ਪਰਿਵਾਰਕ ਮੈਂਬਰ ਵੀ ਹੈਰਾਨ ਰਹਿ ਗਏ। ਦੱਸਦੀ ਹੈ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਇੱਕ ਪਿੰਡ ਦੇ ਵਿੱਚ ਚਾਰ ਮੁੰਡਿਆਂ ਦੀ ਮੌਤਾਂ ਹੋਈਆਂ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਨਸ਼ੇ ਦੀ ਓਵਰਡੋਜ਼ ਦੇ ਕਰਕੇ ਇਹਨਾਂ ਦੀ ਮੌਤ ਹੋਈ।
ਨੀ ਵੱਧ ਤੋਂ ਵੱਧ ਨਸ਼ਾ, ਬਾਕੀ ਦੁਨੀਆ ਦੇਖ ਹੀ ਲਓ।
ਕੀ ਨਾਮ ਕੀ ਸੀ ਉਹਨਾਂ ਦੀ, ਕਿੰਨੀ ਉਮਰ ਸੀ?
ਉਹਨਾਂ ਦਾ ਨਾਂ ਸੰਦੀਪ ਸੀਗਾ, ਉਮਰ ਉਹਨਾਂ ਦੀ ਢਾਈ ਸਾਲ ਸੀਗੀ।
ਬੱਚੇ ਵੀ ਹੈਗੇ ਆ?
ਗੁੜੀਆ ਇੱਕ।
ਤੇ ਇਹ ਕਦੋਂ ਤੋਂ ਨਸ਼ਾ ਕਰ ਰਹੇ ਹੈਗੇ ਸੀ?
ਉਹਨਾਂ ਨੂੰ ਅੱਠ ਸਾਲ ਹੋ ਗਏ।
ਹਸਪਤਾਲ ਪਹਿਲੇ ਐਡਮਿਟ ਕਰਵਾਇਆ ਸੀ ਕਦੀ?
ਹਾਂਜੀ, ਦੋ ਤਿੰਨ ਥਾਵਾਂ ਤੇ ਕਰਾਇਆ ਸੀਗਾ।
ਤਾਂ ਫਿਰ ਹੁਣ ਕੀ ਕੀ ਇਹਨਾਂ ਨੇ ਖਾਧਾ ਹੈਗਾ, ਕਿਵੇਂ ਹੋਈ?
ਇਹਨਾਂ ਨੇ ਮੈਡੀਕਲ ਗੋਲੀਆਂ, ਉਹਨਾਂ ਦਾ ਟੀਕਾ ਲਾਇਆ ਸੀਗਾ, ਮੈਡੀਕਲ ਦੇ ਸਾਹਮਣੇ ਹੀ ਡਿੱਗਿਆ।
ਕੀ ਮੰਗ ਕਰਦੇ ਹੈਗੇ ਹੋ ਵੀ ਨਸ਼ਾ ਬ- ਬੰਦ?
ਬਸ ਇਹੀ ਹੈ, ਬੰਦ ਨਸ਼ਾ ਹੋਣਾ ਚਾਹੀਦਾ ਸਾਡੇ ਤਾਂ। ਜਿਹੜੇ ਤੁਰ ਕੇ ਤੁਰ ਕੇ ਅੱਗੇ ਤੋਂ ਕਿਸੇ ਦੀਆਂ ਮਾਵਾਂ ਤੇ ਬਹਿਣਾ, ਓਏ ਘਰ ਵਾਲੀਆਂ ਵੀ ਦਵਾਨਾ ਹੁਣ।
ਕੀ ਕੰਮ ਕੀ ਕਰਦੇ ਸੀਗੇ?
ਵਾਟਰ ਵਰਕ ਚ ਸੀਗੇ, ਉੱਥੋਂ ਵੀ ਉਹਨਾਂ ਨੂੰ ਲਾਤਾ।
ਠੇਕੇ ਤੇ ਸੀਗੇ?
ਨਹੀਂ, ਗਵਰਨਮੈਂਟ ਜੌਬ ਸੀਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਤਾ।
ਇਹ ਮੇਰਾ ਭਤੀਜਾ ਸੀਗਾ, ਮੈਂ ਭੂਆ ਜੀ ਇਹਨਾਂ ਦੇ।
ਕਿੱਥੋਂ ਦੇ ਰਹਿਣ ਵਾਲੇ? ਅੱਛਾ,
ਇਹ ਮ- ਲੱਖੋ ਖਬਰਾਮ ਤੋਂ ਰਹਿਣ ਵਾਲੇ ਸਾਂ। ਰਣਦੀਪ ਸਿੰਘ ਨਾ ਸਨ of Sukhdev Singh.
ਕਿਵੇਂ ਡੈਥ ਕਿਵੇਂ ਹੋਈ ਇਹਨਾਂ ਦੀ?
ਡੈਥ ਪਤਾ ਹੀ ਨਹੀਂ ਵੀਰ ਜੀ ਕੀ ਹੈ, ਰਾਤ ਨੂੰ ਲੈ ਕੇ ਆਏ ਕਿਸੇ ਤੋਂ, ਕੀ ਇਹਨੇ ਖਾਦਾ ਵਾ, ਬਸ ਪਾਣੀ ਪੀਤਾ ਤੇ ਘਬਰਾਹਟ ਹੋਣ ਲੱਗ ਗਈ, ਸਾਇਲੈਂਟ ਅਟੈਕ ਹੋ ਗਿਆ।
ਕੀ ਇਹ ਨਸ਼ਾ ਕਰਦੇ ਹੈਗੇ ਸੀਗੇ?
ਨਸ਼ਾ ਕਰਦੇ ਸੀ ਵੀਰ ਜੀ, ਸਾਨੂੰ ਨਹੀਂ ਪਤਾ ਕੀ ਨਸ਼ਾ ਲਿਆ ਕੀ ਨਹੀਂ ਲਿਆਉਂਦੇ ਸੀਗੇ।
ਇਹਨਾਂ ਨੂੰ ਕਦੀ ਐਡਮਿਟ ਵੀ ਕਰਾਇਆ ਸੀ ਉਹ?
ਕਦੇ ਐਡਮਿਟ ਕਰਵਾਇਆ ਸੀ, ਲੱਤ ਪੋਲੀਆ ਸੀਗਾ, ਉਸ ਤੋਂ ਉਹ ਅਸੀਂ ਆਪਰੇਸ਼ਨ ਕਰਾ ਕੇ ਇਹਨੂੰ ਤੋਰਨ ਲਾਤਾ ਸੀਗਾ ਵਧੀਆ।
ਕਿੰਨੀ ਉਮਰ ਹੈਗੀ ਇਹਨਾਂ ਦੀ?
ਉਮਰ ਇਹਦੀ ਤੀਹ ਸਾਲ ਤੱਕ।
ਵਿਆਹੇ ਹੋਏ ਆ?
ਨਹੀਂ, ਅਨਮੈਰਿਡ।
ਤੇ ਘਰ ਦੇ ਵਿੱਚ ਕਿੰਨੇ ਜੀ ਹੈਗੇ ਸੀਗੇ?
ਘਰ ਦੇ ਵਿੱਚ ਇਹ ਛੇ ਮੈਂਬਰ ਸੀਗੇ।
ਅੱਛਾ,
ਮਿਹਨਤ ਮਜ਼ਦੂਰੀ ਮਾਂ ਬਾਪ ਕਰਦੇ ਸੀ, ਮਾਂ ਮੈਡੀਕਲ ਦੀ ਮੈਡੀਸਨ ਲੱਗੀ ਹੋਈ ਆ, ਗਰੀਬ ਪਰਿਵਾਰ ਆ। ਅਮ ਦੇ- ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਮੇਰੇ ਮੇਰੇ ਭਰਾ ਭਰਜਾਈ ਦਾ ਵਡੇਪਾ ਨਾ ਰੁਲੇ, ਇਹਨਾਂ ਨੂੰ ਕੁਛ ਨਾ ਕੁਛ ਇਹਨਾਂ ਨੂੰ ਸਹਾਇਤਾ ਮਿਲੇ, ਸਰਕਾਰ ਦਵੇ ਇਹਨਾਂ ਨੂੰ।
ਕੀ ਮੰਗ ਕਰਦੇ ਹੋ? ਕਿੰਨੀ ਉਮਰ ਹੈ ਉਹਦੀ?
ਅਠਾਈ ਸਾਲ ਦੀ।
ਕਿਵੇਂ ਡੈਥ ਕਿਵੇਂ ਹੋਈ ਹੈ?
ਨਸ਼ਾ ਕਰਕੇ ਹੋਈ ਆ, ਡਰੱਗਸ ਨਾਲ ਹੋਈ ਆ।
ਕਦੋਂ ਤੋਂ ਨਸ਼ਾ ਕਰਦਾ ਸੀਗਾ? ਕਿਹੜਾ ਨਸ਼ਾ ਕਰਦਾ ਸੀ?
ਹਾਏ, ਆਏ, ਟੀਕੇ ਲਾਉਂਦਾ ਸੀ, ਚਿੱਟੇ ਦੇ ਟੀਕੇ ਲਾਉਂਦਾ ਸੀ।
ਕਦੋਂ ਤੋਂ ਕਰ ਰਿਹਾ ਹੈਗਾ ਸੀ?
ਆਏ।
ਕਦੋਂ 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 ਤੋਂ ਕਰ ਰਹੇ ਕਦੋਂ ਤੋਂ ਕਰ ਰਿਹਾ ਸੀ?
ਆਏ, ਛੇ ਸੱਤ ਸਾਲ ਹੋ ਗਏ।
ਇਹਨੂੰ ਨਸ਼ਾ ਮਿਲਦਾ ਪਿਆ ਸੀਗਾ ਜੀ?
ਆਏ, ਨਸ਼ਾ ਫੁੱਲ ਮਿਲਦਾ, ਨਸ਼ਾ ਬੰਦ ਨਹੀਂ ਹੁੰਦਾ।
ਇਹਦੀ ਡੈਥ ਡੈਥ ਹੋਈ ਕਿਵੇਂ?
ਆਏ।
ਕੱਲ ਇਹ ਕੱਲ ਹੋਈ ਹੈ? ਕੀ ਹੋਇਆ ਕੀ ਸੀਗਾ?
ਆਏ, ਨਸ਼ਾ ਕੀਤਾ ਸੀ ਕੱਲ ਸ਼ਾਮੀ। ਆਏ। ਆਏ। ਆਏ।
ਤੁਹਾਡਾ
ਮੇਰਾ ਨਾਂ ਕੁਲਦੀਪ ਕੌਰ ਆ।
ਇਹਦਾ ਵਿਆਹ ਹੋਇਆ ਸੀਗਾ ਜੀ?
ਨਹੀਂ, ਬੱਚਿਆਂ ਮੌਕਾ ਹੀ ਨਹੀਂ ਦਿੱਤਾ, ਨਸ਼ਿਆਂ ਵਾਲਿਆਂ ਨੇ ਵਿਆਹ ਕਰਨਾ ਮੌਕਾ ਨਹੀਂ ਦਿੱਤਾ।
ਇਹ ਕੰਮ ਕੀ ਕਰਦਾ ਸੀਗਾ?
ਆਏ।
ਇਹ ਕੰਮ ਕੀ ਕਰਦਾ ਸੀ ਮਾਤਾ ਜੀ?
ਪਹਿਲਾਂ ਮਸ਼ੀਨਾਂ ਮਸ਼ੂਨਾਂ ਤੇ ਜਾਂਦਾ ਸੀ, ਜਿਉਂ ਚਿੱਟੇ ਦਾ ਨਸ਼ਾ ਲਾਉਣ ਲੱਗ ਗਿਆ, ਕੁਛ ਨਹੀਂ ਸੀ ਕਰਦਾ। ਆਏ।
ਉੱਥੇ ਇਸ ਮਾਮਲੇ ਤੇ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਕਹਿ ਕੇ ਗੱਲ ਅੱਗੇ ਵਧਾ ਦਿੱਤੀ ਕਿ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਅਹ ਤਿੰਨ ਡੈਥਾਂ ਹੋਈਆਂ ਨੇ। ਇੱਕ ਦੇ ਤੇ ਬੈੱਡ ਸੋਰ ਹੈ ਕਰੀਬ, ਉਹਦੀ ਇੱਕ ਸਾਲ ਪਹਿਲੇ ਵੀ ਜਿਹੜੀ ਹੈ ਨਾ ਉਹ ਚੱਲਦੀ ਰਹੀ ਹੈ, ਵੀਡੀਓ ਵਾਇਰਲ ਹੋਈ ਸੀ ਵੀ ਉਸਨੇ ਕਿਹਾ ਸੀ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ ਆਪਣੇ ਇਲਾਜ ਵਾਸਤੇ। ਇੱਕ ਦੂਜੇ ਦੂਸਰੇ ਦੀ ਲੱਤ ਜਿਹੜੀ ਹੈਗੀ ਹੈ ਉਹ ਖਰਾਬ ਹੋਈ ਹੋਈ ਹੈ ਤੇ ਤੀਸਰੇ ਦੀ ਡੈਥ ਹੋਈ ਹੈ। ਅੱਡ ਅੱਡ, ਤਿੰਨੋਂ ਹੀ ਅੱਡ ਅੱਡ ਪਰਿਵਾਰ ਦੇ ਬੰਦੇ ਨੇ। ਅਸੀਂ ਤੇ ਘੰਟਾ ਹੋ ਗਿਆ ਜੀ ਕਰਾ ਰਹੇ ਹਾਂ ਵੀ ਦਿਓ ਬਿਆਨ, ਕਿਹਦੇ ਖਿਲਾਫ ਦਿਓ, ਪਰ ਕੋਈ ਬਿਆਨ ਦੇਣ ਨੂੰ ਤਿਆਰ ਹੀ ਨਹੀਂ ਹੈ। ਵੀ ਜੇਕਰ ਇਹ ਕੋਈ ਬਿਆਨ ਦੇਵੇਗਾ ਤੇ ਡਾਕਟਰ ਸਾਹਿਬ ਤੋਂ ਪਤਾ ਲੱਗੇਗਾ ਵੀ ਇਹ ਨਸ਼ੇ ਕਰਕੇ ਡੈਥ ਹੋਈ ਹੈ ਕਿ ਬਿਮਾਰੀ ਕਰਕੇ ਹੋਈ ਹੈ। ਉਸ ਬਾਅਦ
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬੈਡ ਸੋਰ ਹੋਈ, ਬੈਡ ਸੋਰ it means ਕਿ ਲੰਬੇ ਸਮੇਂ ਤੋਂ ਬੈੱਡ ਤੇ ਪਿਆ ਬੰਦਾ।
ਲੈ, ਬਿਲਕੁਲ ਜੀ, ਲੰਮੇ ਸਮੇਂ ਤੋਂ। ਤੁਸੀਂ ਦੇਖੋ ਉਹਦੀ ਸਿਹਤ ਦੇਖੋਗੇ ਨਾ, ਜਿਵੇਂ ਬੰਦਾ ਕੁਛ ਪਿੰਜਰ ਜਿਹਾ ਹੋ ਜਾਂਦਾ, ਬਿਲਕੁਲ ਕਮਜ਼ੋਰ ਹੋਇਆ ਬੈਠਾ ਹਨਾ, ਹੱਡੀਆਂ ਦੇ ਮੁੱਠ ਬਣ ਜਾਊਗਾ। ਦੂਸਰਾ ਪੈਰ ਹੋਰ ਵੀ ਹੋ ਸਕਦਾ, ਹੋਰ ਵੀ ਹੋ ਸਕਦਾ ਜੇ ਨਸ਼ਾ ਹੋ।
ਸਰ, ਕਾਰਨ ਨਸ਼ਾ ਨਹੀਂ, ਕੋਈ ਹੋਰ ਵੀ ਹੋ ਸਕਦਾ ਤੁਹਾਡੇ ਨਾਲ?
ਇੱਕ ਬੰਦਾ ਕੋਈ ਵਿੱਚੋਂ ਇਹ ਵੀ ਇਸ ਪਿੰਡੋਂ ਹੀ ਪਤਾ ਲੱਗਿਆ ਵੀ ਤਿੰਨ ਵਾਰੀ ਦਾਖਲ ਕਰਾਇਆ ਉਹਨੂੰ।
ਜੀ। ਪਰ ਸਰ, ਤੁਸੀਂ ਜਾਂਚ ਕਰ ਰਹੇ ਹੋ, ਜੇ ਨਸ਼ੇ ਦਾ ਕਾਰਨ ਹੈ ਕਿ ਐਫ I R?
ਤੇ ਅਸੀਂ ਜਿਹਦੇ ਜਿਹਦੇ ਖਿਲਾਫ ਵੀ ਕਹਿਣਗੇ ਅਸੀਂ ਕਾਰਵਾਈ ਕਰਨ ਵਾਸਤੇ ਤਿਆਰ ਬੈਠੇ ਹਾਂ। ਅਸੀਂ ਤੇ ਕਹਿ ਹੀ ਨਹੀਂ ਰਹੇ, ਸਿਰਫ ਉਹਨਾਂ ਦੀ ਆਪਸ ਦੀ ਚੱਲ ਰਹੀ ਕੋਈ ਗੱਲਬਾਤ ਵੀ ਕਿਸੇ ਤਰੀਕੇ ਨਾਲ ਸਾਨੂੰ ਕੋਈ ਕੰਪਨਸੇਸ਼ਨ ਮਿਲੇ, ਉਹ ਅਸੀਂ ਤੇ ਦੇ ਨਹੀਂ ਚਾਹੀਦੇ, ਤੇ ਪਰਚੇ ਦਰਜ ਵਾਸਤੇ ਤਿਆਰ ਬੈਠੇ ਹਾਂ।
ਸਰ, ਜਿਸ ਤਰ੍ਹਾਂ ਹੁਣ ਜਾਮ ਲੱਗਾ, ਲੋਕ ਬੜੇ ਪਰੇਸ਼ਾਨ ਹੋ ਰਹੇ ਆ, ਕਿਸ ਤਰ੍ਹਾਂ?
ਦੇਖੋ, ਇਹ ਤੇ ਬਹੁਤ ਜਲਦੀ, ਇਹ ਤੇ ਗਲਤ ਗੱਲ ਹੈਗੀ ਜੀ। ਅਸੀਂ ਤੇ ਇਸ ਬਾਰੇ ਵੀ ਜੋ ਐਕਸ਼ਨ ਲੀਗਲ ਬਣੇਗਾ ਉਹ ਕਰਾਂਗੇ।
ਦੱਸ ਦਈਏ ਕਿ ਹਾਈਵੇ ਜਾਮ ਕਰਕੇ ਪਰਿਵਾਰ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਿਵਾਰਾਂ ਦਾ ਕਹਿਣਾ ਕਿ ਜਦ ਤੱਕ ਨਸ਼ਾ ਵਪਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਪ੍ਰਦਰਸ਼ਨ ਜਾਰੀ ਰਹਿਣਗੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।